ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala ਤੇ ਅੱਜ ਫਿਰ ਖੜਾ ਕਿੱਥੇ ਸੀ, ਤਾਂ ਅੱਜ ਫਿਰ ਮਿਲਾਉਣੇ ਆ।
ਮੈਡਮ ਜੀ, ਮਿੱਠਾ ਪਾਣਾ ਵਿੱਚ ਕਾਲਾ ਖੱਟਾ ਜੀ?
ਤੇ ਖੜੇ ਸੀ ਜੀ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਨ ਬਰਫ਼ ਦਾ ਗੋਲਾ। ਜਿਹਨੇ ਜਿਹਨੇ ਖਾਧਾ ਬਾਈ ਕਮੈਂਟ ਜ਼ਰੂਰ ਕਰੇ ਜਾਈਓ। ਤੇ ਬਾਈ ਬਹੁਤ ਪੁਰਾਣਾ ਹੈ। ਕਿੰਨੇ ਸਾਲ ਹੋ ਗਏ ਬਾਪੂ ਜੀ?
45 ਸਾਲ ਹੋ ਗਏ ਸਰ।
45 ਸਾਲ?
Yes sir.
45 ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ। ਤੇ ਤੁਸੀਂ ਦੇਖੋ ਹਨਾ ਕਿੰਨਾ ਪੁਰਾਣਾ ਹੋਣਾ। ਤਾਂ ਬਾਈ ਨਾਲ ਮੇਰੇ ਹਾਣ ਦੇ ਜਿਹੜੇ ਹੈਗੇ ਨੇ ਉਹਨਾਂ ਨੇ ਜ਼ਰੂਰ ਖਾਧਾ ਹੋਣਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਇਹਨਾਂ ਦਾ ਗੋਲਾ ਇਹ ਖਾਧਾ ਕਿਹਨੇ ਕਿਹਨੇ ਹੈ। ਤੇ ਬਾਈ ਕਿੱਥੋਂ ਆਪਾਂ ਫਿਰ ਹੈ ਕਿੱਥੋਂ ਆ, ਲੋਕਲ ਹੀ?
ਲੋਕਲ ਹੈ ਸਰ, ਭਾਨਾ ਮੇਰਾ ਨਾਮ ਹੈ ਜੀ।
ਅੱਛਾ,
ਬॉयਜ਼ ਸਕੂਲ ਵਿੱਚ ਰੇਹੜੀ ਲਾਨਾ ਸਰ।
ਬॉयਜ਼ ਸਕੂਲ ਕੋਲੇ?
Yes sir.
ਅੱਛਾ ਅੱਛਾ, ਬॉयਜ਼ ਸਕੂਲ ਕੋਲੇ ਰੇਹੜੀ ਲਾਉਂਦਾ ਕਹਿੰਦਾ ਪੱਕਾ। ਤੇ ਆ ਜੀ ਬਣਾਤਾ ਇਹਨਾਂ ਨੇ ਗੱਲਬਾਤ ਤੇ ਟੇਸਟ ਕਰਦੇ ਫਿਰ ਇਹਦਾ ਕਿਹੋ ਜਿਹਾ।
ਥੋੜਾ ਡਬਲ ਹੋ ਗਿਆ ਜੀ ਫਿਰ।
ਘੈਂਟ ਗੱਲਬਾਤ ਆ ਜੀ।
ਤੁਸੀਂ ਡਬਲ ਕਿਹਾ ਨਾ।
ਖੜਦੇ ਵੀਰੇ
ਬॉयਜ਼ ਸਕੂਲ ਜੀ।
ਬॉयਜ਼ ਸਕੂਲ ਕੋਲੇ ਖੜਦੇ ਹੋ?
Yes sir.
ਤੇ 45 ਸਾਲ ਹੋ ਗਏ ਹੈਂ ਸੁਨਾਮ 'ਚ ਹੀ ਰਹਿੰਦੇ ਹੋ।
ਹਾਂਜੀ ਸਰ। ਹਾਂਜੀ ਹਾਂਜੀ।
ਫਿਰ ਕਿਹੜੇ ਕਿਹੜੇ ਪੁਰਾਣੇ ਸਕੂਲਾਂ 'ਚ ਕਿਹੜੇ ਕਿਹੜੇ ਮੂਹਰੇ ਖੜਦੇ ਸੀ ਜਿਵੇਂ?
ਅਦਰ ਸਕੂਲ ਜੀ, ਹਿੰਦੂ ਸਾਹਿਬ ਸਕੂਲ, ਬॉयਜ਼ ਸਕੂਲ, ਸਟੇਡੀਅਮ।
ਅੱਛਾ ਅੱਛਾ ਅੱਛਾ।
Yes sir.
ਲਓ ਵੀ ਹਨਾ ਮੇਰੇ ਹਾਣ ਦੇ ਜਿਹੜੇ ਜਿਹੜੇ ਸਕੂਲਾਂ 'ਚ ਪੜ੍ਹਦੇ ਸੀ, ਬਾਪੂ ਤੋਂ ਕਿਹਨੇ ਕਿਹਨੇ ਖਾਧਾ ਇਹ ਗੋਲਾ ਬਰਫ ਵਾਲਾ, ਤਾਂ ਕਮੈਂਟ ਜ਼ਰੂਰ ਕਰਿਓ, ਸ਼ੇਅਰ ਵੀ।
ਗਰਮੀਆਂ ਦਾ ਹਸੀਨ ਤੋਹਫਾ,
ਹੈਂ ਹਾਂ, ਗਰਮੀਆਂ ਦਾ
ਹਸੀਨ ਤੋਹਫਾ,
ਹਸੀਨ ਤੋਹਫਾ ਹੈ। ਬਾਕੀ ਤੇ ਕਿਹੜੇ ਕਿਹੜੇ ਫਲੇਵਰ ਦੇ ਬਣਾ ਦੇਣਾ?
ਕਾਲਾ ਖੱਟਾ, ਖੱਟਾ ਮਿੱਠਾ। ਕਾਲਾ ਖੱਟਾ ਜੀ, ਖੱਟਾ ਮਿੱਠਾ, ਮੈਂਗੋ, ਸਟ੍ਰਾਬੇਰੀ, ਇਲਾਇਚੀ, ਪਾਨ, ਬ੍ਰਹਮੀ।
ਅੱਛਾ, ਸਾਰਾ ਕੁਝ ਚੱਕ ਦੇਣਾ ਫੱਟੇ।
ਹਾਂਜੀ ਸਰ।
ਤਾਂ ਫਲੇਵਰਾਂ ਦਾ ਬਈ ਇਹਨੇ ਬਾਟੀ ਕੱਢ ਰੱਖਣੇ, ਕਹਿੰਦਾ ਜਿਹੜੇ ਮਰਜ਼ੀ ਖਾਓ, ਆਓ ਸਹੀ ਪਰ। ਤੇ ਬਈ ਇਹ ਫਿਲਹਾਲ ਤਾਂ ਕੱਢਦਾ ਹੁੰਦਾ ਰੋਜ਼ ਗਾਰਡਨ ਕੋਲੇ। ਤੇ ਪੁਰਾਣੇ ਜਿੱਥੇ ਆਪਣੇ ਸਕੂਲ ਦਾ ਹੁੰਦਾ ਸੀ ਹਨਾ, ਦੱਸ ਹੀ ਦਿੱਤਾ ਕਿਹੜੇ ਕਿਹੜੇ ਸਕੂਲਾਂ 'ਚ ਖੜਦਾ ਸੀ।
ਬॉयਜ਼ ਸਕੂਲ।
ਤਾਂ ਕਮੈਂਟ ਜ਼ਰੂਰ ਕਰਿਓ ਵੀ ਜਿਹੜੇ ਪੜ੍ਹਦੇ ਹੁੰਦੇ ਸੀ ਹਾਣ ਦੇ, ਵੀ ਬਾਪੂ ਨੂੰ ਕੌਣ ਕੌਣ ਜਾਣਦਾ ਹਨਾ। ਤਾਂ ਬਹੁਤ ਪੁਰਾਣਾ ਇਹ ਸੁਨਾਮ 'ਚ, ਅੱਜ ਦਾ ਨਹੀਂ ਹੈਗਾ। ਤੇ 45 ਸਾਲ ਤਾਂ ਹੋ ਗਏ ਕੰਮ ਕਰਦੇ ਨੂੰ ਹੋ ਗਏ ਬਾਈ ਨੂੰ। ਤੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਦੇਖ ਕੇ ਪਹੁੰਚਿਓ ਜ਼ਰੂਰ, ਬਾਪੂ ਨੂੰ ਪਤਾ ਲੱਗੇ ਵੀ ਮੈਂ ਮਸ਼ਹੂਰ ਹੋ ਗਿਆ ਸੁਨਾਮ 'ਚ। ਮਸ਼ਹੂਰ ਤਾਂ ਮੈਂ ਹੋਇਆ ਬਾਪੂ ਨਾਲ, ਬਾਪੂ ਦੀ ਵੀਡੀਓ ਸ਼ੇਅਰ ਕਰਕੇ ਮਸ਼ਹੂਰ ਤਾਂ ਮੈਂ ਹੋਊਂਗਾ, ਕਿਉਂਕਿ ਬਾਪੂ ਤਾਂ ਹੈ ਹੀ ਬਹੁਤ ਪੁਰਾਣਾ।
ਰਾਮ ਰਾਮ ਜੀ। ਹਾਂਜੀ।
ਤੇ ਰੋਜ਼ ਗਾਰਡਨ ਕੋਲੇ ਬਾਪੂ ਖੜਦਾ, ਤਾਂ ਪਹੁੰਚੋ ਜ਼ਰੂਰ, ਘੈਂਟ ਗੱਲਬਾਤ ਹੈ। ਆ ਜਾਓ ਫਿਰ।